ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਫੋਨ ਦੇ ਵਿੱਚ ਕੁਝ ਗੜਬੜ ਆ, ਯਾਨੀ ਕਿ ਤੁਹਾਡਾ ਫੋਨ ਵੱਧ ਬੈਟਰੀ ਖਾ ਜਾਂਦਾ, ਕਦੇ-ਕਦੇ ਬੈਟਰੀ ਵਧਾ ਜਾਂਦਾ, ਜਾਂ ਫਿਰ ਤੁਹਾਡਾ ਇੰਟਰਨੈਟ ਡਾਟਾ ਜਲਦੀ ਮੁੱਕ ਜਾਂਦਾਗਾ, ਤਾਂ ਇਹਦਾ ਮਤਲਬ ਤੁਹਾਡੇ ਫੋਨ ਦੇ ਨਾਲ 100% ਛੇੜਛਾੜ ਹੋਈ ਆ। ਤੁਹਾਡੇ ਫੋਨ ਦਾ ਐਕਸੈਸ ਕੋਈ ਹੋਰ ਵੇਖ ਰਿਹਾ, ਤੁਹਾਡੇ ਫੋਨ ਦਾ ਡਾਟਾ ਕੋਈ ਹੋਰ ਥਾਂ ਤੇ ਫਾਰਵਰਡ ਹੋ ਰਿਹਾ। ਤਾਂ ਇਸ ਵੀਡੀਓ ਦੇ ਵਿੱਚ ਦੱਸਣਾ ਕਿ ਕਿਸ ਤਰੀਕੇ ਆਪਾਂ ਪਤਾ ਕਰਨਾਗਾ ਕਿ ਆਪਣੇ ਫੋਨ ਦਾ ਡਾਟਾ ਕੋਈ ਹੋਰ ਕਿਵੇਂ ਵੇਖ ਰਿਹਾ, ਆਪਣੀਆਂ ਕਾਲਸ, ਆਪਣੇ SMS, ਆਪਣੇ ਫੋਨ ਦੇ ਉੱਤੇ ਕੌਣ ਨਿਗਾਹ ਰੱਖ ਰਿਹਾ, ਤੇ ਇਹਨੂੰ ਬੰਦ ਕਰਨ ਦਾ ਵੀ ਆਪਾਂ ਤਰੀਕਾ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤਾਂ ਵੀਡੀਓ ਨੂੰ ਪੂਰੀ ਵੇਖ ਲਿਓ ਤੇ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ ਤੇ ਉਹ ਵੀ ਆਪਣੇ ਫੋਨ ਨੂੰ ਸਿਕਿਉਰ ਕਰ ਸਕਣ। ਤੇ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ। ਤਾਂ ਕਈ ਵਾਰ ਕੀ ਹੁੰਦਾ, ਆਪਣਾ ਫੋਨ ਵੱਧ ਬੈਟਰੀ ਖਾਣ ਲੱਗ ਜਾਂਦਾ ਤੇ ਆਪਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਦਾ। ਆਪਾਂ ਆਖਦੇ ਕਿ ਆਪਣੇ ਫੋਨ ਦੀ ਬੈਟਰੀ ਖਰਾਬ ਹੋ ਗਈ, ਜਾਂ ਫਿਰ ਆਪਣਾ ਫੋਨ ਜਿਹੜਾ ਇੰਟਰਨੈਟ ਡਾਟਾ ਬਹੁਤ ਜ਼ਿਆਦਾ ਯੂਜ਼ ਕਰਨ ਲੱਗ ਜਾਂਦਾ ਤੇ ਆਪਾਂ ਆਖਦੇ ਹਾਂ ਕਿ ਆਪਾਂ ਕੁਝ ਕੀਤਾ ਨਹੀਂ ਤੇ ਆਪਣੇ ਫੋਨ ਦਾ ਇੰਟਰਨੈਟ ਡਾਟਾ ਇੰਨਾ ਜ਼ਿਆਦਾ ਯੂਜ਼ ਕਿਵੇਂ ਹੋ ਗਿਆ। ਕਈ ਵਾਰ ਕੋਈ ਬੰਦਾ ਸਮਵਨ ਐਲਸ ਆਪਣੇ ਫੋਨ ਦੇ ਵਿੱਚ ਆ ਜਿਹੜਾ ਕੋਈ ਨਾ ਕੋਈ ਸੈਟਿੰਗ ਇਹੋ ਜਿਹੀ ਕਰ ਜਾਂਦਾ ਜਿਹਦੇ ਨਾਲ ਆਪਣੀਆਂ ਜਿਹੜੀਆਂ ਕਾਲ ਫੋਰਵਰਡ ਹੋ ਜਾਂਦੀਆਂ, ਆਪਣਾ ਡਾਟਾ ਫੋਰਵਰਡ ਹੋ ਜਾਂਦਾ, ਜਾਂ ਆਪਣੀ ਹਰ ਇੱਕ ਚੀਜ਼ ਫੋਰਵਰਡਿੰਗ ਤੇ ਉੱਤੇ ਹੋ ਜਾਂਦੀ ਆ ਤੇ ਆਪਣੇ ਕੋਲ ਨਹੀਂ ਪਹੁੰਚਦੀ। ਤਾਂ ਉਹ ਚੀਜ਼ਾਂ ਜਿਹੜੀਆਂ ਸਮਵਨ ਜਿਹੜਾ ਹੋਰ ਬੰਦਾ ਜਿਹੜਾ ਉਹ ਵੇਖ ਰਿਹਾ ਹੁੰਦਾ। ਤਾਂ ਇਹਨੂੰ ਪਹਿਲਾਂ ਚੈੱਕ ਕਰਨ ਦਾ ਤਰੀਕਾ ਦੱਸਦੇ ਹਾਂ ਕਿ ਕਿੱਦਾਂ ਚੈੱਕ ਕਰਨਾ। ਸਭ ਤੋਂ ਪਹਿਲਾਂ ਜਾਣਾ ਆਪਾਂ ਫੋਨ ਦੇ ਡਾਇਲਰ ਪੈਡ ਦੇ ਵਿੱਚ, ਤਾਂ ਇੱਥੇ ਇੱਕ ਕੋਡ ਆ ਜਿਹੜਾ ਉਹ ਟਾਈਪ ਕਰਨਾ, ਸਟਾਰ ਹੈਸ਼ ਤੇ ਇਹ ਤੋਂ ਬਾਅਦ 62 ਹੈਸ਼, *#62#। ਇਹ ਟਾਈਪ ਕਰਨ ਤੋਂ ਬਾਅਦ ਡਾਇਲ ਕਰ ਦੇਣਾ। ਤਾਂ ਹੁਣ ਇੱਥੇ call forwarding not forward, data not forward, fax not forward, SMS, ਤਾਂ ਸਭ ਇੱਥੇ ਨਾਟ ਫਾਰਵਰਡ ਆ, ਯਾਨੀ ਕਿ ਮੇਰਾ ਫੋਨ ਬਿਲਕੁਲ ਸੇਫ ਆ। ਜੇਕਰ ਇੱਥੇ ਵੋਇਸ ਦੇ ਉੱਤੇ ਤੁਹਾਡੇ ਕੋਈ ਨੰਬਰ ਆਉਂਦਾ ਤਾਂ ਤੁਸੀਂ ਖਤਰੇ ਦੇ ਵਿੱਚੋਂ, ਡਾਟੇ ਦੇ ਉੱਤੇ ਜੇ ਫਾਰਵਰਡਿੰਗ ਆਉਂਦਾ ਤਾਂ ਤੁਸੀਂ ਖਤਰੇ ਦੇ ਵਿੱਚੋਂ, ਨਾਟ ਫਾਰਵਰਡ ਆਉਣਾ ਚਾਹੀਦਾ ਤੁਹਾਡੇ। ਇਸ ਤਰੀਕੇ ਤੁਸੀਂ ਵੇਖ ਸਕਦੇ ਹੋਗੇ। ਤਾਂ ਇਸ ਤਰੀਕੇ ਜੇਕਰ ਤੁਹਾਡੇ ਆਊਗਾ ਤਾਂ ਇਹ ਬਿਲਕੁਲ ਸੇਫ ਹੋਣਾਗਾ, ਯਾਨੀ ਕਿ ਇਹ ਕਿਤੇ ਵੀ ਹੁਣ ਫਾਰਵਰਡ ਨਹੀਂ ਹੋ ਰਿਹਾ। ਇਹਨੂੰ ਬੰਦ ਕਰਨ ਦਾ ਤਰੀਕਾ ਵੀ ਦੱਸਾਂਗੇ, ਤਾਂ ਧਿਆਨ ਦੇ ਨਾਲ ਇਸ ਚੀਜ਼ ਨੂੰ ਵੇਖ ਲਓ। ਤਾਂ ਇਹਨੂੰ ਓਕੇ ਕਰਨ ਤੋਂ ਬਾਅਦ ਆਪਾਂ ਦੁਬਾਰਾ ਡਾਇਲਰ ਪੈਡ ਦੇ ਵਿੱਚ ਜਾਣਾ, ਤਾਂ ਇੱਥੇ ਇੱਕ ਕੋਡ ਹੋਰ ਜਿਹੜਾ ਟਾਈਪ ਕਰਨਾ ਜਿਹੜਾ ਇਹਨਾਂ ਚੀਜ਼ਾਂ ਨੂੰ ਬੰਦ ਕਰ ਦੂ, ਯਾਨੀ ਕਿ ##21 ਤੇ ਹੈਸ਼। ਇਹ ਲਿਖਣ ਤੋਂ ਬਾਅਦ ਜਿਹੜਾ ਆਪਾਂ ਡਾਇਲ ਕਰ ਦਾਂਗੇ। ਡਾਇਲ ਕਰਨ ਦੇ ਨਾਲ ਇੱਥੇ ਲਿਖਿਆ ਆ ਜੂ ਆਪਣੇ ਕੋਲ ਕਾਲ ਫਾਰਵਰਡਿੰਗ ਇਰੇਜ਼ ਸਕਸੈਸਫੁਲ, ਯਾਨੀ ਕਿ ਜਿੰਨੀਆਂ ਵੀ ਫਾਰਵਰਡਿੰਗ ਆਪਣੇ ਫੋਨ ਦੇ ਉੱਤੇ ਲੱਗੀਆਂ ਸੀ ਉਹ ਸਾਰੀਆਂ ਸਕਸੈਸਫੁਲੀ ਇਰੇਜ਼ ਹੋ ਚੁੱਕੀਆਂ ਨੇ, ਡਿਲੀਟ ਹੋ ਚੁੱਕੀਆਂ ਨੇ। ਕਈ ਵਾਰ ਆਪਾਂ ਕਿਸੇ ਨੂੰ ਫੋਨ ਆ ਜਿਹੜਾ ਫੜਾ ਦਿੰਦੇ ਹਾਂ, ਜਾਂ ਫਿਰ ਕਈ ਵਾਰ ਆਪਣੇ ਤੋਂ ਫੋਨ ਕੋਈ ਮੰਗ ਲੈਂਦਾ ਕਿ ਬਾਈ ਜੀ ਇੱਕ ਫੋਨ ਲਾਉਣ ਨੂੰ ਦਿਓ, ਆਪਾਂ ਫੋਨ ਦੇ ਦਿੰਦੇ ਹਾਂ ਤੇ ਉਹ ਬੰਦੇ ਨੇ ਇੱਕ ਕੋਡ ਭਰਨ ਤੋਂ ਬਾਅਦ ਆਪਣੀਆਂ ਸਾਰੀਆਂ ਚੀਜ਼ਾਂ ਉਹਦੇ ਕੋਲੇ ਫੋਰਵਰਡ ਹੋਣ ਲੱਗ ਜਾਣਗੀਆਂ। ਆਪਣੇ ਬੈਂਕ ਅਕਾਊਂਟ ਦੇ ਜਿਹੜੇ ਕਾਲ, ਮੈਸੇਜ, ਡਾਟਾ, ਜਿੰਨੀ ਵੀ ਚੀਜ਼ ਆ ਸਾਰੀ ਉਸ ਬੰਦੇ ਕੋਲ ਫੋਰਵਰਡ ਹੋਣ ਲੱਗ ਜੂਗੀ। ਤਾਂ ਇਸ ਤਰੀਕੇ ਆਪਾਂ ਖਤਰੇ ਦੇ ਵਿੱਚ ਵੀ ਆ ਸਕਦੇ ਹਾਂ। ਤਾਂ ਕਿਸੇ ਨੂੰ ਵੀ ਫੋਨ ਫੜਾਉਣ ਤੋਂ ਬਾਅਦ ਇਹ ਕੋਡ ਨੂੰ ਇੱਕ ਵਾਰ ਜ਼ਰੂਰ ਟਰਾਈ ਕਰ ਲਿਆ ਕਰੋ, ਇਹਨੂੰ ਯਾਦ ਕਰਕੇ ਰੱਖ ਲਿਓ ਤੇ ਵੀਡੀਓ ਸੇਵ ਕਰਕੇ ਰੱਖ ਲਿਓ। ਇਹ ਕੰਮ ਆਉਣ ਵਾਲੀ ਚੀਜ਼ ਆ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਡਿਜੀਟਲ ਫਰਾਡ, ਠੱਗੀਆਂ ਬਹੁਤ ਸਾਰੀਆਂ ਹੋਣ ਲੱਗ ਗਈਆਂ ਨੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ, ਕਿਉਂਕਿ ਮੈਂ ਇਦਾਂ ਦੀਆਂ ਜਾਣਕਾਰੀਆਂ ਲਈ ਵੀਡੀਓ ਹਰ ਰੋਜ਼ ਲੈ ਕੇ ਆਉਂਦਾ ਰਹਿੰਦਾ।